ਸਵਾਗਤ ਹੈ ਤੁਹਾਡਾ ਸਾਡੇ YouTube channel Rangla Punjab ਤੇ। ਸੋ ਅੱਜ ਆਪਾਂ ਤੁਹਾਡੇ ਨਾਲ ਫਿਰ ਤੋਂ ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਦਰਿਆ ਦੇ ਕਿਨਾਰੇ ਇੱਕ ਮਛੁਆਰਾ ਰੋਜ਼ ਮੱਛੀਆਂ ਫੜਨ ਦੇ ਲਈ ਆਉਂਦਾ ਏ, ਜਿਨ੍ਹਾਂ ਨੂੰ ਵੇਚ ਕੇ ਉਹ ਆਪਣੇ ਘਰ ਦਾ ਗੁਜ਼ਾਰਾ ਕਰਦਾ ਹੈ। ਤੇ ਦੂਜੇ ਪਾਸੇ ਇੱਕ ਆਦਮੀ ਦਰਿਆ ਦੇ ਵਿੱਚ ਬੇੜੀ ਨੂੰ ਪਾਉਂਦਾ ਏ ਤੇ ਉਹਦੇ ਉੱਤੇ ਸਵਾਰੀਆਂ ਨੂੰ ਬਿਠਾ ਕੇ ਇੱਕ ਕਿਨਾਰੇ ਤੋਂ ਦੂਜੇ ਕਿਨਾਰੇ ਤੱਕ ਲੈ ਕੇ ਜਾਂਦਾ ਏ, ਜਿਹਦੇ ਨਾਲ ਉਹਦੇ ਘਰ ਦਾ ਗੁਜ਼ਾਰਾ ਚੱਲਦਾ ਹੈ। ਇਸ ਮਲਾਹ ਤੇ ਇਸ ਮਛੁਆਰੇ ਦੇ ਵਿੱਚ ਰੋਜ਼ ਦੀ ਮਿਲਣੀ ਦੇ ਕਰਕੇ ਦੋਸਤੀ ਪੈ ਜਾਂਦੀ ਹੈ, ਗੂੜ੍ਹੀ ਮਿੱਤਰਤਾ ਹੋ ਜਾਂਦੀ ਹੈ। ਦੋਵੇਂ ਜਾਣੇ ਜਦੋਂ ਵੀ ਫ੍ਰੀ ਹੁੰਦੇ, ਆਪਣਾ ਕੰਮ ਮੁਕਾ ਲੈਂਦੇ ਜਾਂ ਕੰਮ ਨਾ ਹੁੰਦਾ, ਤਾਂ ਉਦੋਂ ਇਹ ਬੈਠ ਕੇ ਆਪਣੀਆਂ ਹੱਡ ਬੀਤੀਆਂ ਇੱਕ ਦੂਜੇ ਨੂੰ ਸੁਣਾਉਂਦੇ। ਤਾਂ ਜਿਹੜਾ ਮਛੁਆਰਾ ਏ, ਉਹ ਆਪਣੇ ਮਲਾਹ ਦੋਸਤ ਨੂੰ ਦੱਸਦਾ ਏ ਕਿ ਮੇਰੇ ਘਰ ਦੇ ਵਿੱਚ ਅੰਤਾਂ ਦੀ ਗਰੀਬੀ ਸੀ, ਮੈਨੂੰ ਕਿਸੇ ਨੇ ਸਲਾਹ ਦਿੱਤੀ ਕਿ ਤੂੰ ਹੋਰ ਨਹੀਂ ਤੇ ਇੰਜ ਕਰ ਕਿ ਦਰਿਆ ਦੇ ਕਿਨਾਰੇ ਜਾਇਆ ਕਰ, ਉੱਥੋਂ ਮੱਛੀਆਂ ਫੜ ਕੇ ਤੇ ਉਹਨਾਂ ਨੂੰ ਵੇਚ ਕੇ ਆਪਣਾ ਗੁਜ਼ਾਰਾ ਕਰ ਲਿਆ ਕਰ। ਤੇ ਫਿਰ ਉਹ ਆਪਣੇ ਦੋਸਤ ਨੂੰ ਦੱਸਦਾ ਏ ਕਿ ਮੈਂ ਇਹ ਜਿਹੜੀਆਂ ਮੱਛੀਆਂ ਫੜ ਕੇ ਇੱਥੋਂ ਲੈ ਕੇ ਜਾਂਦਾ, ਮੇਰੀ ਪਤਨੀ ਤੇ ਮੇਰਾ ਲੜਕਾ, ਉਹਨਾਂ ਨੂੰ ਮੈਂ ਇੱਕ ਕਿਰਾਏ ਤੇ ਦੁਕਾਨ ਸ਼ਹਿਰ ਦੇ ਵਿੱਚ ਲਈ ਹੋਈ ਹੈ। ਤੇ ਉਹ ਦੋਵੇਂ ਜਾਣੇ ਕੀ ਕਰਦੇ ਆ ਕਿ ਉਸ ਕਿਰਾਏ ਦੀ ਦੁਕਾਨ ਤੇ ਜਾਂਦੇ ਆ ਤੇ ਉਹਨਾਂ ਮੱਛੀਆਂ ਨੂੰ ਵੇਚਦੇ ਨੇ, ਉਹਨਾਂ ਤੋਂ ਵੱਟੇ ਹੋਏ ਜਿਹੜੇ ਪੈਸੇ ਹੁੰਦੇ ਆ, ਉਹਦੇ ਨਾਲ ਰਾਸ਼ਨ ਲੈ ਆਉਂਦੇ ਨੇ ਤੇ ਜਿਹਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਹੈ ਜਿਹੜਾ ਸੋਹਣਾ ਹੋ ਜਾਂਦਾ ਹੈ। ਤੇ ਉਹ ਮਲਾਹ ਦੋਸਤ ਹੈ ਜਿਹੜਾ, ਉਹ ਆਪਣੇ ਦੋਸਤ ਮਛੁਆਰੇ ਨੂੰ ਦੱਸਦਾ ਹੈ, ਕਹਿੰਦਾ ਕਿ ਮੇਰੇ ਘਰ ਵਿੱਚ ਅੰਤਾਂ ਦੀ ਗਰੀਬੀ ਸੀ, ਘਰ ਦੇ ਵਿੱਚ ਖਾਣ ਦੇ ਲਈ ਰੋਟੀ ਟੁੱਕ, ਕੋਈ ਰਾਸ਼ਨ ਪਾਣੀ ਨਹੀਂ ਹੁੰਦਾ ਸੀ ਤੇ ਮੈਨੂੰ ਵੀ ਕਿਸੇ ਨੇ ਸਲਾਹ ਦਿੱਤੀ ਕਿ ਤੂੰ ਹੋਰ ਨਹੀਂ ਤੇ ਦਰਿਆ ਦੇ ਵਿੱਚ ਇੱਕ ਬੇੜੀ ਹੀ ਪਾ ਲਾ। ਤੇ ਕਹਿੰਦਾ ਫਿਰ ਮੈਂ ਬੇੜੀ ਖਰੀਦੀ, ਉਹਨੂੰ ਮੈਂ ਹੁਣ ਇਸ ਦਰਿਆ ਦੇ ਵਿੱਚ ਪਾਉਂਦਾ ਹਾਂ ਤੇ ਮੁਸਾਫਰਾਂ ਨੂੰ ਇੱਕ ਕਿਨਾਰੇ ਤੋਂ ਦੂਜੇ ਕਿਨਾਰੇ ਤੱਕ ਛੱਡਦਾ ਹਾਂ। ਤੇ ਉਹਨਾਂ ਤੋਂ ਜਿਹੜਾ ਮੈਨੂੰ ਕਿਰਾਇਆ ਮਿਲਦਾ ਹੈ, ਪੈਸਾ ਮਿਲਦਾ ਹੈ, ਉਹਦੇ ਨਾਲ ਮੇਰਾ ਘਰ ਦਾ ਗੁਜ਼ਾਰਾ ਹੈ ਜਿਹੜਾ ਬਹੁਤ ਸੋਹਣਾ ਚੱਲ ਰਿਹਾ। ਸੋ ਇਸੇ ਤਰ੍ਹਾਂ ਦੋਵਾਂ ਦੀ ਗੂੜ੍ਹੀ ਦੋਸਤੀ ਹੋ ਜਾਂਦੀ ਹੈ, ਗੂੜ੍ਹੀ ਮਿੱਤਰਤਾ ਹੋ ਜਾਂਦੀ ਹੈ, ਸਮਾਂ ਚੱਲਦਾ ਜਾਂਦਾ ਹੈ। ਤਾਂ ਇੱਕ ਦਿਨ ਉਹ ਮਲਾਹ ਹੈ ਜਿਹੜਾ, ਉਹ ਆਪਣੇ ਮਛੁਆਰੇ ਦੋਸਤ ਨੂੰ ਕਹਿੰਦਾ ਏ ਕਿ ਮੇਰੇ ਦੋਸਤ, ਰਾਤ ਮੈਨੂੰ ਇੱਕ ਸੁਪਨਾ ਆਇਆ। ਤੇ ਉਹ ਆਖਦਾ ਹੈ ਕਿ ਤੈਨੂੰ ਕੀ ਸੁਪਨਾ ਆਇਆ? ਤੇ ਕਹਿੰਦਾ ਕਿ ਸੁਪਨੇ ਦੇ ਵਿੱਚ ਇੱਕ ਮੈਨੂੰ ਸਾਧੂ ਸੰਤ ਮਹਾਤਮਾ ਫਕੀਰ ਲੱਗਦੇ ਆ ਮੈਨੂੰ, ਕੋਈ ਰੱਬ ਰੰਗੀ ਰੂਹ ਏ, ਮੈਨੂੰ ਇੰਜ ਲੱਗਿਆ ਕਿ ਉਹ ਮਹਾਤਮਾ ਜੀ ਹੋਣਗੇ।
ਤੇ ਉਹ ਮੈਨੂੰ ਮੇਰੇ ਸੁਪਨੇ ਦੇ ਵਿੱਚ ਆਖਦੇ ਨੇ ਕਿ ਤੂੰ ਆਪਣੀ ਬੇੜੀ ਦੇ ਵਿੱਚ ਕਦੇ ਵੀ ਕਿਸੇ ਨਸ਼ਾ ਕਰਨ ਵਾਲੇ ਨੂੰ ਨਹੀਂ ਬਿਠਾਉਣਾ, ਕਿਸੇ ਸ਼ਰਾਬ ਪੀਣ ਵਾਲੇ ਨੂੰ ਆਪਣੀ ਬੇੜੀ ਦੇ ਵਿੱਚ ਕਦੇ ਵੀ ਨਹੀਂ ਬਿਠਾਉਣਾ। ਤਾਂ ਫਿਰ ਉਸ ਦਾ ਜਿਹੜਾ ਮਛੁਆਰਾ ਦੋਸਤ ਹੁੰਦਾ ਹੈ, ਉਹ ਕਹਿੰਦਾ ਹੈ ਕਿ ਤੂੰ ਕੀ ਸੋਚਿਆ? ਤਾਂ ਉਹ ਕਹਿੰਦਾ ਹੈ ਕਿ ਮੈਨੂੰ ਇਹ ਸੁਪਨਾ ਸੁਪਨਾ ਨਹੀਂ ਲੱਗਿਆ, ਮੈਨੂੰ ਇਹ ਸੱਚ ਬਿਆਨ ਹੋਇਆ। ਮੈਨੂੰ ਇੰਜ ਲੱਗਿਆ ਕਿ ਕੋਈ ਸੱਚਮੁੱਚ ਕੋਈ ਸੰਤ ਮਹਾਤਮਾ ਮੇਰੇ ਸਾਹਮਣੇ ਖੜ੍ਹੇ ਆ ਤੇ ਉਹ ਮੈਨੂੰ ਇਹ ਪ੍ਰਵਚਨ ਕਰ ਰਹੇ ਆ ਕਿ ਤੂੰ ਆਪਣੀ ਬੇੜੀ ਦੇ ਵਿੱਚ ਕਦੇ ਵੀ ਕਿਸੇ ਸ਼ਰਾਬੀ ਨੂੰ ਜਾਂ ਨਸ਼ਾ ਕਰਨ ਵਾਲੇ ਨੂੰ ਨਹੀਂ ਬਿਠਾਉਣਾ। ਤਾਂ ਫਿਰ ਉਹ ਕਹਿੰਦਾ ਕਿ ਤੂੰ ਸੋਚਿਆ ਕੀ? ਤਾਂ ਉਹ ਕਹਿੰਦਾ ਹੈ ਕਿ ਮੈਂ ਬਿਲਕੁਲ ਇਹ ਸੋਚ ਲਿਆ ਏ ਕਿ ਆਪਣੀ ਬੇੜੀ ਦੇ ਵਿੱਚ ਕਿਸੇ ਵੀ ਨਸ਼ਾ ਕਰਨ ਵਾਲੇ ਨੂੰ ਕਦੇ ਵੀ ਬੈਠਣ ਨਹੀਂ ਦੇਵਾਂਗਾ, ਉਸ ਸਵਾਰੀ ਨੂੰ ਕਦੇ ਵੀ ਨਹੀਂ ਬਿਠਾਉਣਾ। ਤਾਂ ਮਛੁਆਰਾ ਕਹਿੰਦਾ ਏ ਕਿ ਬਿਲਕੁਲ ਤੈਨੂੰ ਇਸੇ ਤਰ੍ਹਾਂ ਹੀ ਕਰਨਾ ਚਾਹੀਦਾ ਏ, ਪਤਾ ਨਹੀਂ ਇਹਦੇ ਵਿੱਚ ਕਿਹੜੀ ਮੌਜ ਏ। ਜੇ ਤੈਨੂੰ ਉਸ ਸੰਤ ਮਹਾਤਮਾ ਨੇ ਸੁਪਨੇ ਦੇ ਵਿੱਚ ਕਿਹਾ, ਹੋ ਸਕਦਾ ਏ ਕਿ ਜੇ ਉਹ ਕਿਧਰੇ ਸੱਚਮੁੱਚ ਤੇਰੇ ਸਾਹਮਣੇ ਵੀ ਆ ਜਾਵੇ, ਹੋ ਸਕਦਾ ਉਹਨੇ ਉਦੋਂ ਵੀ ਇਹੀ ਤੈਨੂੰ ਪ੍ਰਵਚਨ ਕਰਨੇ ਸੀ, ਪਰ ਭਾਵੇਂ ਤੈਨੂੰ ਸੁਪਨਾ ਹੀ ਆਇਆ ਹੈ, ਤੇਰੇ ਫਾਇਦੇ ਦੇ ਲਈ ਆਇਆ ਹੈ, ਤੂੰ ਕਦੇ ਵੀ ਕਿਸੇ ਸ਼ਰਾਬੀ ਨੂੰ ਆਪਣੀ ਬੇੜੀ ਦੇ ਵਿੱਚ ਨਹੀਂ ਬਿਠਾਉਣਾ ਗਾ। ਉਹ ਕਹਿੰਦਾ ਹੈ ਕਿ ਠੀਕ ਹੈ ਮੇਰੇ ਦੋਸਤ। ਇਸੇ ਤਰ੍ਹਾਂ ਸਮਾਂ ਚੱਲਦਾ ਜਾਂਦਾ ਹੈ, ਦੋਵਾਂ ਦੀ ਦੋਸਤੀ ਜਿਹੜੀ ਗੂੜ੍ਹੀ ਹੁੰਦੀ ਜਾਂਦੀ ਹੈ। ਦੋਵੇਂ ਜਾਣੇ ਜਦੋਂ ਕਦੇ ਫ੍ਰੀ ਹੁੰਦੇ ਆਪਣੇ ਕੰਮ ਤੋਂ, ਤੇ ਬੈਠ ਕੇ ਆਪਣੀਆਂ ਗੱਲਾਂ ਬਾਤਾਂ ਕਰਨ ਲੱਗ ਜਾਂਦੇ, ਹੱਡ ਬੀਤੀਆਂ ਕਰਦੇ। ਇਸੇ ਤਰ੍ਹਾਂ ਉਹਨਾਂ ਦਾ ਸਮਾਂ ਹੈ ਜਿਹੜਾ ਲੰਘਦਾ ਜਾਂਦਾ ਹੈ। ਅੱਜ ਕੀ ਹੋਇਆ ਹੈ ਕਿ ਅੱਜ ਮੱਸਿਆ ਦਾ ਦਿਨ ਹੈ ਤੇ ਹਨੇਰਾ ਹੈ ਜਿਹੜਾ ਥੋੜ੍ਹਾ ਜਲਦੀ ਹੋ ਗਿਆ ਹੈ, ਕਿਉਂਕਿ ਆਪਾਂ ਨੂੰ ਵੀ ਪਤਾ ਹੈ ਜਿਸ ਦਿਨ ਮੱਸਿਆ ਹੁੰਦੀ, ਉਸ ਦਿਨ ਹਨੇਰਾ ਬਹੁਤ ਜਲਦੀ ਹੋ ਜਾਂਦਾ ਹੈ। ਪੂਰਨਮਾਸ਼ੀ ਵਾਲੇ ਦਿਨ ਚੰਦਰਮਾ ਹੈ ਜਿਹੜਾ ਪੂਰਾ ਹੁੰਦਾ ਹੈ, ਚਾਨਣ ਬਹੁਤ ਹੁੰਦਾ ਹੈ, ਸਾਰੀ ਰਾਤ ਚਾਨਣੀ ਹੁੰਦੀ ਹੈ ਤੇ ਜਿਹੜੀ ਮੱਸਿਆ ਵਾਲੀ ਰਾਤ ਹੈ ਉਹ ਹਨੇਰੀ ਹੁੰਦੀ ਹੈ। ਅੱਜ ਕੀ ਹੈ ਕਿ ਟਾਈਮ ਉਹਦਾ ਉਹੀ, ਪਰ ਅੱਜ ਹਨੇਰਾ ਹੈ ਤੇ ਅੱਜ ਉਹਦੀ ਬੇੜੀ ਦੇ ਵਿੱਚ ਇੱਕ ਸ਼ਰਾਬੀ ਬੰਦਾ ਬੈਠ ਗਿਆ। ਅੱਗੇ ਉਹ ਰੋਜ਼ ਪਤਾ ਕੀ ਕਰਦਾ ਸੀ ਕਿ ਜਦੋਂ ਵੀ ਬੇੜੀ ਵਿੱਚ ਉਸਦੇ ਮੁਸਾਫਰ ਬੈਠ ਜਾਂਦੇ ਜਾਂ ਉਸਦਾ ਟਾਈਮ ਹੋ ਜਾਂਦਾ ਬੇੜੀ ਨੂੰ ਤੋਰਨ ਦਾ ਜਾਂ ਪੂਰ ਭਰ ਜਾਂਦਾ, ਤਾਂ ਉਹ ਸਾਰੀ ਬੇੜੀ ਨੂੰ ਜ਼ਰੂਰ ਚੈੱਕ ਕਰਦਾ, ਤਲਾਸ਼ੀ ਜ਼ਰੂਰ ਲੈਂਦਾ ਕਿ ਕਿਧਰੇ ਕਿਸੇ ਦੇ ਕੋਲ ਕੋਈ ਨਸ਼ਾ, ਕੋਈ ਸ਼ਰਾਬ ਤਾਂ ਨਹੀਂ, ਜਾਂ ਕਿਸੇ ਨੇ ਕੋਈ ਸ਼ਰਾਬ ਤਾਂ ਨਹੀਂ ਪੀਤੀ। ਉਹ ਪੁੱਛਦਾ ਜ਼ਰੂਰ, ਆਵਾਜ਼ ਦੇ ਕੇ ਉੱਚਾ ਹੋਕਾ ਲਾਉਂਦਾ ਕਿ ਕਿਸੇ ਨੇ ਕੋਈ ਨਸ਼ਾ ਤਾਂ ਨਹੀਂ ਕੀਤਾ, ਕਿਸੇ ਨੇ ਕੋਈ ਸ਼ਰਾਬ ਤਾਂ ਨਹੀਂ ਪੀਤੀ। ਮੇਰਾ ਇਹ ਅਸੂਲ ਹੈ ਕਿ ਮੈਂ ਕਿਸੇ ਵੀ ਨਸ਼ਾ ਕਰਨ ਵਾਲੇ ਨੂੰ ਆਪਣੀ ਬੇੜੀ ਦੇ ਵਿੱਚ ਬੈਠਣ ਨਹੀਂ ਦਿੰਦਾ ਜਾਂ ਮੈਂ ਬਿਠਾਉਂਦਾ ਨਹੀਂ। ਤੇ ਅੱਜ ਵੀ ਸੇਮ ਉਸੇ ਤਰ੍ਹਾਂ ਉਹ ਫਿਰ ਆਵਾਜ਼ ਲਗਾਉਂਦਾ ਏ ਕਿ ਕਿਸੇ ਨੇ ਮੇਰੀ ਬੇੜੀ ਦੇ ਵਿੱਚ ਸ਼ਰਾਬ ਤਾਂ ਨਹੀਂ ਪੀਤੀ ਹੋਈ ਜਾਂ ਕਿਸੇ ਦੇ ਕੋਲ ਸ਼ਰਾਬ ਤਾਂ ਨਹੀਂ, ਕੋਈ ਨਸ਼ਾ ਤਾਂ ਨਹੀਂ। ਇਸ ਤਰ੍ਹਾਂ ਉਹ ਆਵਾਜ਼ ਦਿੰਦਾ ਹੈ।
ਤਾਂ ਉਸ ਨੂੰ اک دو ਯਾਤਰੀ جیہڑے ਇਸ਼ਾਰਾ ਕਰਦੇ ਆ ਕਿ ਲੱਗਦਾ ਹੈ ਕਿ ਇਹਨੇ ਸ਼ਰਾਬ ਪੀਤੀ, ਕੋਈ ਨਸ਼ਾ ਕੀਤਾ। ਤਾਂ ਉਹ ਨੇੜੇ ਹੋ ਕੇ ਉਸਦੇ ਜਦੋਂ ਉਸ ਨੂੰ ਪੁੱਛਣ ਲੱਗਦਾ ਹੈ, ਤਾਂ ਉਹਨੂੰ ਉਹਦੇ ਨੇੜੇ ਹੁੰਦਿਆਂ ਹੀ ਪਤਾ ਲੱਗ ਜਾਂਦਾ ਹੈ ਕਿ ਇਸ ਨੇ ਸ਼ਰਾਬ ਪੀਤੀ, ਉਹਨੂੰ ਬਦਬੂ ਆ ਜਾਂਦੀ ਹੈ। ਤਾਂ ਉਸ ਨੂੰ ਕਹਿੰਦਾ ਹੈ ਕਿ ਮੇਰਾ ਇਹ ਅਸੂਲ ਹੈ ਕਿ ਮੈਂ ਆਪਣੀ ਬੇੜੀ ਦੇ ਵਿੱਚ ਕਿਸੇ ਵੀ ਨਸ਼ਾ ਕਰਨ ਵਾਲੇ ਨੂੰ, ਕਿਸੇ ਸ਼ਰਾਬੀ ਨੂੰ ਨਹੀਂ ਬਿਠਾਉਣਾ, ਨਾ ਹੀ ਮੈਂ ਬਿਠਾਉਂਦਾ ਹਾਂ। ਤਾਂ ਉਹ ਜਿਹੜਾ ਅੱਗੋਂ ਮੁਸਾਫਰ ਹੁੰਦਾ ਹੈ, ਉਹ ਹੱਥ ਜੋੜਦਾ ਹੈ ਤੇ ਕਹਿੰਦਾ ਹੈ ਕਿ ਮੇਰਾ ਘਰ ਜਾਣਾ ਬਹੁਤ ਜ਼ਰੂਰੀ ਹੈ। ਉਹ ਕਹਿੰਦਾ ਹੈ ਕਿ ਤੇਰਾ ਘਰ ਜਾਣਾ ਬਹੁਤ ਜ਼ਰੂਰੀ ਹੈ, ਇਹ ਗੱਲ ਸੱਚ ਹੈ, ਪਰ ਇਹ ਵੀ ਸੱਚ ਹੈ ਕਿ ਮੈਂ ਕਿਸੇ ਸ਼ਰਾਬੀ ਨੂੰ ਆਪਣੀ ਬੇੜੀ ਦੇ ਵਿੱਚ ਨਹੀਂ ਬਿਠਾਉਂਦਾ। ਤਾਂ ਫਿਰ ਉਹ ਅੱਗੋਂ ਜਿਹੜਾ ਮੁਸਾਫਰ ਸ਼ਰਾਬੀ ਹੁੰਦਾ ਹੈ, ਉਹ ਕਹਿੰਦਾ ਹੈ ਕਿ ਮੇਰੇ ਬੱਚੇ ਬਹੁਤ ਛੋਟੇ ਨੇ, ਮਾਂ ਪਿਓ ਮੇਰਾ ਬਹੁਤ ਜ਼ਿਆਦਾ ਬਜ਼ੁਰਗ ਹੈ ਤੇ ਮੇਰੀ ਘਰ ਵਾਲੀ ਦੀ ਮੌਤ ਹੋ ਚੁੱਕੀ ਹੈ, ਤੇ ਜੇਕਰ ਮੈਂ ਘਰ ਨਾ ਪਹੁੰਚਿਆ ਤਾਂ ਉਹਨਾਂ ਨੇ ਅੱਜ ਭੁੱਖੇ ਰਹਿ ਜਾਣਾ ਹੈ, ਕਿਉਂਕਿ ਉਹਨਾਂ ਤੋਂ ਰੋਟੀ ਨਹੀਂ ਬਣਦੀ। ਬੱਚੇ ਛੋਟੇ ਆ, ਮਾਂ ਪਿਓ ਬਜ਼ੁਰਗ ਹੈ, ਉਹ ਰੋਟੀ ਬਣਾ ਨਹੀਂ ਸਕਣਗੇ। ਤੇ ਜੇ ਮੈਂ ਘਰ ਨਹੀਂ ਜਾਂਦਾ ਤੇ ਉਹ ਅੱਜ ਭੁੱਖੇ ਰਹਿਣਗੇ, ਤੇ ਫਿਰ ਮੇਰਾ ਜਿਹੜਾ ਮਾਂ ਪਿਓ ਹੈ, ਰੋ ਰੋ ਕਮਲਾ ਹੋ ਜਾਏਗਾ। ਬੱਚੇ ਰੋਣਗੇ ਕਿ ਅੱਜ ਉਹਨਾਂ ਦਾ ਪਿਓ ਨਹੀਂ ਆਇਆ, ਤੇ ਮੇਰਾ ਮਾਂ ਪਿਓ ਰੋਵੇਗਾ ਕਿ ਉਹਨਾਂ ਦਾ ਪੁੱਤ ਨਹੀਂ ਆਇਆ, ਇਸ ਕਰਕੇ ਮੇਰਾ ਘਰ ਜਾਣਾ ਬਹੁਤ ਜ਼ਰੂਰੀ। ਉਹ ਕਹਿੰਦਾ ਹੈ ਕਿ ਨਹੀਂ, ਤੂੰ ਬੇੜੀ ਤੋਂ ਥੱਲੇ ਉਤਰ, ਮੈਂ ਦੂਜੇ ਯਾਤਰੀਆਂ ਨੂੰ ਲੈ ਕੇ ਜਾਣਾ ਹੈ, ਮੈਂ ਵੀ ਸਮੇਂ ਸਿਰ ਘਰ ਪਹੁੰਚਣਾ ਹੈ, ਤੂੰ ਮੇਰੇ ਟਾਈਮ ਨੂੰ ਖਰਾਬ ਕਰ ਰਿਹਾ ਹੈ। ਉਹ ਹੱਥ ਜੋੜਦਾ ਏ, ਮਿੰਨਤਾਂ ਕਰਦਾ ਏ, ਤਰਲੇ ਕਰਦਾ ਏ, ਵਾਸਤਾ ਪਾਉਂਦਾ ਆਪਣੇ ਬੱਚਿਆਂ ਦਾ, ਆਪਣੇ ਮਾਂ ਪਿਓ ਦਾ, ਤੇ ਆਖਰ ਉਹਦੇ ਪੈਰਾਂ ਤੇ ਡਿੱਗ ਪੈਂਦਾ ਏ ਕਿ ਨਹੀਂ, ਅੱਜ ਤੂੰ ਮੈਨੂੰ ਜੇਕਰ ਆਪਣੀ ਬੇੜੀ 'ਚ ਨਹੀਂ ਬਿਠਾਵੇਂਗਾ ਤੇ ਮੈਂ ਘਰ ਨਹੀਂ ਪਹੁੰਚ ਸਕਣਾ, ਤੇ ਮੇਰੇ ਬੱਚੇ ਤੇ ਮੇਰਾ ਮਾਂ ਪਿਓ ਭੁੱਖੇ ਰਹਿਣ। ਉਹਨੂੰ ਫਿਰ ਕੀ ਏ, ਤਰਸ ਆ ਜਾਂਦਾ ਤੇ ਆਪਣਾ ਸਮਾਂ ਯਾਦ ਆਉਂਦਾ ਕਿ ਜਦੋਂ ਮੇਰੇ ਕੋਲ ਕੋਈ ਵੀ ਕੰਮ ਕਾਜ ਨਹੀਂ ਸੀ, ਅਸੀਂ ਭੁੱਖੇ ਮਰਦੇ ਸੀ, ਮੇਰੇ ਵੀ ਨਿਆਣੇ ਭੁੱਖੇ ਮਰਦੇ ਸੀ, ਤਾਂ ਮੈਂ ਬੜਿਆਂ ਹੀ ਲੋਕਾਂ ਦੇ ਕੋਲ ਜਾਂਦਾ ਸੀ ਕਿ ਮੈਨੂੰ ਰੋਜੀ ਰੋਟੀ ਦਿੱਤੀ ਜਾਵੇ, ਮੈਨੂੰ ਕੋਈ ਕੰਮ ਦਿੱਤਾ ਜਾਵੇ, ਮੈਨੂੰ ਖਾਣ ਦੇ ਲਈ ਰੋਟੀ ਦਿੱਤੀ ਜਾਵੇ। ਤਾਂ ਮੈਂ ਵੀ ਇਸੇ ਤਰ੍ਹਾਂ ਮਿੰਨਤਾਂ ਤਰਲੇ ਕਰਦਾ ਸੀ, ਪੈਰੀਂ ਹੱਥ ਲਾਉਂਦਾ ਸੀ, ਪਰ ਕਦੇ ਵੀ ਕਿਸੇ ਨੇ ਮੇਰੇ ਮਿੰਨਤਾਂ ਤਰਲੇ ਨਹੀਂ ਸੁਣੇ ਸੀ, ਮੇਰੇ ਵਾਸਤੇ ਨੂੰ ਨਹੀਂ ਸੁਣਿਆ ਸੀ। ਤੇ ਉਦੋਂ ਮੈਨੂੰ ਬੜਾ ਦੁੱਖ ਲੱਗਦਾ ਸੀ। ਤੇ ਕਹਿੰਦਾ ਕਿ ਠੀਕ, ਅੱਜ ਇਹਨੂੰ ਵੀ ਉਸੇ ਤਰ੍ਹਾਂ ਦੁੱਖ ਲੱਗੇਗਾ। ਤੇ ਉਹਨੂੰ ਉਹਦੇ ਤੇ ਰਹਿਮ ਆ ਜਾਂਦਾ, ਤਰਸ ਆ ਜਾਂਦਾ। ਉਹ ਕੀ ਕਰਦਾ ਹੈ ਕਿ ਉਸਨੂੰ ਕਹਿੰਦਾ ਹੈ ਕਿ ਚੱਲ ਤੂੰ ਬੈਠ ਜਾ, ਸਫ਼ਰ ਕਰ ਸਕਦਾ ਹੈ। ਉਹਦੇ ਚਿਹਰੇ ਤੇ ਰੌਣਕ ਆ ਜਾਂਦੀ ਉਸ ਮੁਸਾਫਰ ਦੇ। ਇਹ ਸਭ ਕੁਝ ਉਹ ਜਿਹੜਾ ਮਛੁਆਰਾ ਦੋਸਤ ਸੀ ਮਲਾਹ ਦਾ, ਉਹ ਆਪਣੀਆਂ ਅੱਖਾਂ ਦੇ ਨਾਲ ਦੇਖ ਰਿਹਾ ਹੈ ਤੇ ਕੰਨਾਂ ਦੇ ਨਾਲ ਸੁਣ ਰਿਹਾ ਹੈ।
ਤੇ ਉਹ ਦਿਲ ਹੀ ਦਿਲ ਕਹਿ ਰਿਹਾ ਏ ਕਿ ਇਹ ਬਹੁਤ ਗਲਤ ਕਰ ਰਿਹਾ ਏ, ਕਿਉਂਕਿ ਇਹਨੂੰ ਸੁਪਨੇ ਦੇ ਵਿੱਚ ਇੱਕ ਮਹਾਤਮਾ ਜੀ ਮਿਲੇ ਸੀ ਤੇ ਉਹਨਾਂ ਨੇ ਇਹਨੂੰ ਕਿਹਾ ਸੀ ਕਿ ਤੂੰ ਆਪਣੀ ਬੇੜੀ ਦੇ ਵਿੱਚ ਕਿਸੇ ਵੀ ਸ਼ਰਾਬੀ ਨੂੰ ਬਿਠਾਉਣਾ ਨਹੀਂ, ਪਰ ਅੱਜ ਇਹ ਗਲਤ ਕਰ ਰਿਹਾ ਏ। ਅੱਖਾਂ ਨਾਲ ਦੇਖ ਵੀ ਰਿਹਾ ਏ ਤੇ ਕੰਨਾਂ ਨਾਲ ਸੁਣ ਵੀ ਰਿਹਾ ਏ। ਓਨੀ ਦੇਰ ਨੂੰ ਕੀ ਏ, ਉਹ ਜਿਹੜਾ ਮਲਾਹ ਏ, ਉਹ ਚੱਪੂ ਮਾਰ ਲੈਂਦਾ ਤੇ ਆਪਣੀ ਬੇੜੀ ਨੂੰ ਚਲਾਉਣਾ ਸ਼ੁਰੂ ਕਰ ਲੈਂਦਾ, ਬੇੜੀ ਨੂੰ ਤੋਰ ਲੈਂਦਾ। ਉਹ ਖੜ੍ਹਾ ਦੇਖ ਰਿਹਾ ਏ, ਹੌਲੀ ਹੌਲੀ ਜਦ ਬੇੜੀ ਅਗਾਂਹ ਤੁਰਦੀ ਜਾਂਦੀ ਏ, ਦਰਿਆ ਦੇ ਅੱਧ ਵਿੱਚ ਪਹੁੰਚ ਜਾਂਦੀ ਏ ਤੇ ਕੀ ਹੁੰਦਾ ਏ ਕਿ ਬੇੜੀ ਏ ਜਿਹੜੀ ਉਹ ਬੇਕਾਬੂ ਹੋ ਜਾਂਦੀ ਏ। ਉਹ ਪਾਣੀ ਦੇ ਵਿੱਚ ਡੁੱਬਣ ਲੱਗਦੀ ਏ ਤੇ ਇੱਧਰ ਜਿਹੜਾ ਮਛੁਆਰਾ ਏ ਬਹੁਤ ਰੌਲਾ ਪਾਉਂਦਾ। ਉੱਧਰ ਜਿਹੜੇ ਬੇੜੀ ਵਿੱਚ ਬੈਠੇ ਹੋਏ ਜਿੰਨੇ ਵੀ ਮੁਸਾਫਰ ਸੀ, ਉਹ ਵੀ ਉੱਚੀ ਉੱਚੀ ਰੌਲਾ ਪਾਉਂਦੇ ਆ, ਚੀਕਾਂ ਕੂਕਾਂ ਮਾਰਦੇ ਆ, ਬਚਾਓ ਬਚਾਓ ਦੀਆਂ ਆਵਾਜ਼ਾਂ ਲਾਉਂਦੇ ਆ। ਪਰ ਹੋਣੀ ਨੂੰ ਕੌਣ ਟਾਲ ਸਕਦਾ ਸੀ? ਕੀ ਹੁੰਦਾ ਹੈ ਕਿ ਉਹ ਜਿਹੜੀ ਬੇੜੀ ਉਹ ਪਾਣੀ ਦੇ ਵਿੱਚ ਡੁੱਬ ਜਾਂਦੀ। ਉਹਦੇ ਵਿੱਚ ਕਿੰਨੇ ਹੀ ਨੌਜਵਾਨ, ਬਜ਼ੁਰਗ ਤੇ ਬੱਚੇ ਸਵਾਰ ਸੀ, ਸਾਰੇ ਪਾਣੀ ਦੇ ਵਿੱਚ ਡੁੱਬ ਕੇ ਮਰ ਜਾਂਦੇ ਨੇ। ਕਈਆਂ ਨੂੰ ਤਾਂ ਚਲੋ ਤੈਰਨਾ ਆਉਂਦਾ ਹੀ ਨਹੀਂ ਸੀ, ਉਹਨਾਂ ਨੇ ਤਾਂ ਡੁੱਬ ਕੇ ਮਰਨਾ ਹੀ ਸੀ, ਪਰ ਜਿਨ੍ਹਾਂ ਨੂੰ ਤੈਰਨਾ ਆਉਂਦਾ ਸੀ, ਉਹਨਾਂ ਨੇ ਕੋਸ਼ਿਸ਼ ਬਹੁਤ ਕੀਤੀ, ਪਰ ਪਾਣੀ ਦੇ ਬਹਾਵ ਕਾਰਨ, ਤੇਜ਼ ਵਹਾਅ ਦੇ ਕਾਰਨ ਉਹ ਕਿਸੇ ਕਿਨਾਰੇ ਵੀ ਲੱਗ ਨਹੀਂ ਸਕੇ। ਤੇ ਸਾਰੇ ਮੁਸਾਫਰ ਸਮੇਤ ਮਲਾਹ ਉਹ ਪਾਣੀ ਵਿੱਚ ਡੁੱਬ ਕੇ ਤੇ ਮਰ ਜਾਂਦੇ। ਇੱਧਰ ਇਹ ਜਿਹੜਾ ਮਛੁਆਰਾ ਏ, ਇਹ ਰੱਬ ਨੂੰ ਉੱਚੀ ਉੱਚੀ ਤਾਅਨੇ ਮਿਹਣੇ ਦਿੰਦਾ ਏ, ਕੂਕਾਂ ਮਾਰਦਾ ਏ, ਰੱਬ ਨੂੰ ਉਲਾਂਭੇ ਦਿੰਦਾ ਏ ਕਿ ਇੱਕ ਬੰਦਾ ਬੇੜੀ ਦੇ ਵਿੱਚ ਮਾੜਾ ਸੀ ਤੇ ਉਸ ਦੇ ਲਈ ਤੂੰ ਸਾਰੇ ਪੂਰ ਦੇ ਪੂਰ ਨੂੰ ਬਿਠਾ ਦਿੱਤਾ, ਪੂਰ ਦਾ ਪੂਰ ਮਾਰ ਦਿੱਤਾ ਏ, ਤੂੰ ਚੰਗਾ ਨਹੀਂ ਕੀਤਾ। ਰੱਬ ਨੂੰ ਬੁਰਾ ਭਲਾ ਕਹਿੰਦਾ ਏ, ਗਾਲ੍ਹਾਂ ਕੱਢਦਾ ਏ, ਕਹਿੰਦਾ ਏ ਕਿ ਤੂੰ ਚੰਗਾ ਨਹੀਂ ਕੀਤਾ, ਮੇਰਾ ਦੋਸਤ ਵੀ ਮਰ ਗਿਆ। ਤੇ ਜੇ ਤੂੰ ਮਾਰਨਾ ਹੀ ਸੀ ਤੇ ਉਸ ਇਕੱਲੇ ਸ਼ਰਾਬੀ ਬੰਦੇ ਨੂੰ ਮਾਰਦਾ, ਦੂਜਿਆਂ ਦਾ ਕੀ ਕਸੂਰ ਸੀ, ਤੂੰ ਉਹਨਾਂ ਨੂੰ ਕਿਉਂ ਮਾਰਿਆ? ਇਸ ਤਰ੍ਹਾਂ ਉੱਚੀ ਉੱਚੀ ਰੋਂਦਾ ਏ ਤੇ ਰੱਬ ਨੂੰ ਤਾਅਨੇ ਮਿਹਣੇ ਦਿੰਦਾ ਏ। ਓਨੀ ਦੇਰ ਨੂੰ ਕੀ ਹੁੰਦਾ ਏ ਕਿ ਉਹ ਜਿੱਥੇ ਖੜ੍ਹਾ ਹੁੰਦਾ ਏ, ਉੱਥੇ ਰੱਬ ਵੱਲੋਂ ਹੀ ਕੀੜਿਆਂ ਦਾ ਭੌਣ ਹੁੰਦਾ ਏ। ਤੇ ਕੀ ਹੁੰਦਾ ਏ ਕਿ ਉਹਦੇ ਪੈਰਾਂ ਤੇ ਅਨੇਕਾਂ ਹੀ ਕੀੜੇ ਚੜ੍ਹ ਜਾਂਦੇ ਆ। ਉਹ ਪੈਰਾਂ ਵੱਲ ਤਾਂ ਦੇਖਦਾ ਨਹੀਂ, ਉਹ ਪਾਣੀ ਵਿੱਚ ਡੁੱਬ ਰਹੇ ਆਪਣੇ ਦੋਸਤ ਨੂੰ, ਉਹਦੀ ਬੇੜੀ ਨੂੰ, ਯਾਤਰੀਆਂ ਨੂੰ ਦੇਖ ਰਿਹਾ ਏ ਤੇ ਰੱਬ ਨੂੰ ਤਾਅਨੇ ਮਿਹਣੇ ਦੇ ਰਿਹਾ। ਤਾਂ ਕੀ ਹੁੰਦਾ ਹੈ ਕਿ ਅਚਾਨਕ ਉਹਦੇ ਪੈਰ ਤੇ ਇੱਕ ਕੱਟ ਲੱਗਣ ਦੀ ਉਸ ਨੂੰ ਮਹਿਸੂਸ ਹੁੰਦਾ ਹੈ ਕਿ ਕੱਟ ਲੱਗਦਾ, ਉਸ ਨੂੰ ਦਰਦ ਹੁੰਦਾ ਹੈ ਤੇ ਉਹ ਆਪਣੇ ਪੈਰਾਂ ਵੱਲ ਦੇਖਦਾ ਹੈ ਤੇ ਕੀ ਤੱਕਦਾ ਹੈ ਕਿ ਇੱਕ ਕੀੜੇ ਨੇ ਉਸ ਦੇ ਪੈਰ ਤੇ ਕੱਟ ਦਿੱਤਾ ਹੈ। ਤਾਂ ਉਹ ਕੀ ਕਰਦਾ ਹੈ ਕਿ ਦੂਜੇ ਕੀੜਿਆਂ ਨੂੰ ਆਪਣੇ ਪੈਰਾਂ ਤੋਂ ਲਾਹੁਣ ਦੇ ਲਈ ਜ਼ੋਰ-ਜ਼ੋਰ ਦੀ ਧਰਤੀ ਦੇ ਉੱਤੇ ਪੈਰ ਮਾਰਦਾ ਹੈ।
ਪੈਰਾਂ ਤੋਂ ਲਾਹੁਣ ਦੀ ਕੋਸ਼ਿਸ਼ ਕਰਦਾ ਏ, ਤਾਂ ਕਿੰਨੇ ਹੀ ਕੀੜੇ ਦੇਖੋ ਉਸਦੇ ਪੈਰਾਂ ਹੇਠ ਆ ਕੇ ਕੁਚਲੇ ਜਾਂਦੇ ਨੇ, ਮਸਲੇ ਜਾਂਦੇ ਨੇ, ਮਰ ਜਾਂਦੇ ਨੇ। ਅਨੇਕਾਂ ਹੀ ਕੀੜਿਆਂ ਨੂੰ ਮਸਲ ਦਿੰਦਾ ਹੈ, ਉਹਨਾਂ ਨੂੰ ਮਾਰ ਦਿੰਦਾ ਹੈ। ਓਨੀ ਦੇਰ ਨੂੰ ਨਾਲ ਹੀ ਉਹ ਰੱਬ ਨੂੰ ਤਾਅਨੇ ਮਿਹਣੇ ਵੀ ਦੇ ਰਿਹਾ ਹੈ, ਬਹੁਤ ਗੁੱਸੇ ਦੇ ਵਿੱਚ ਹੁੰਦਾ ਹੈ। ਓਨੀ ਦੇਰ ਨੂੰ ਕੀ ਹੁੰਦਾ ਹੈ ਕਿ ਇੱਕ ਰੱਬ ਰੰਗੀ ਰੂਹ ਉਹਦੇ ਕੋਲ ਆਉਂਦੀ ਹੈ ਤੇ ਉਹ ਕਹਿੰਦੀ ਹੈ ਕਿ ਕੀ ਗੱਲ ਹੈ, ਤੂੰ ਇੰਨਾ ਗੁੱਸੇ ਦੇ ਵਿੱਚ ਕਿਉਂ ਹੈ? ਤਾਂ ਉਹ ਕਹਿੰਦਾ ਹੈ ਕਿ ਰੱਬ ਨੇ ਬਹੁਤ ਮਾੜਾ ਕੀਤਾ। ਸਾਰੀ ਜਿਹੜੀ ਗੱਲ ਏ ਉਹ ਉਸ ਨੂੰ ਦੱਸਦਾ ਏ। ਕਹਿੰਦਾ ਏ ਕਿ ਇੱਕ ਬੰਦਾ ਮਾੜਾ ਸੀ ਤੇ ਰੱਬ ਨੇ ਕਿੰਨਿਆਂ ਨੂੰ ਹੀ ਉਹਦੀ ਸਜ਼ਾ ਦੇ ਦਿੱਤੀ, ਉਹਨਾਂ ਨੂੰ ਡੋਬ ਕੇ ਪਾਣੀ ਦੇ ਵਿੱਚ ਮਾਰ ਦਿੱਤਾ। ਰੱਬ ਬਹੁਤ ਗਲਤ ਕਰ ਰਿਹਾ ਹੈ। ਤੇ ਨਾਲ ਰੱਬ ਨੂੰ ਹੋਰ ਉੱਚੀ ਉੱਚੀ ਤਾਅਨੇ ਮਿਹਣੇ ਦਿੰਦਾ ਹੈ, ਬਹੁਤ ਬੁਰਾ ਕਹਿੰਦਾ ਹੈ। ਤੇ ਨਾਲ ਹੀ ਆਪਣੇ ਪੈਰਾਂ ਤੋਂ ਕੀੜਿਆਂ ਨੂੰ ਝਾੜ ਰਿਹਾ ਹੈ, ਲਾਹ ਰਿਹਾ ਹੈ। ਤਾਂ ਫਿਰ ਉਹ ਜਿਹੜੀ ਰੱਬ ਰੰਗੀ ਰੂਹ ਏ, ਉਹ ਕਹਿੰਦੀ ਏ ਕਿ ਤੇਰੇ ਪੈਰ ਤੇ ਕੱਟਿਆ ਕਿੰਨੇ ਕੀੜਿਆਂ ਨੇ? ਤਾਂ ਉਹ ਕਹਿੰਦਾ ਹੈ ਕਿ ਮੇਰੇ ਪੈਰ ਤੇ ਇੱਕ ਕੱਟ ਲੱਗਿਆ ਹੈ, ਇੱਕ ਕੀੜੇ ਨੇ ਮੈਨੂੰ ਵੱਢਿਆ ਹੈ, ਜਿਹਦੇ ਨਾਲ ਮੈਨੂੰ ਬਹੁਤ ਜ਼ਿਆਦਾ ਦਰਦ ਹੋਈ। ਉਹ ਫਿਰ ਅੱਗੋਂ ਬੰਦਾ, ਜਿਹੜੀ ਰੱਬ ਰੰਗੀ ਰੂਹ ਏ, ਉਹ ਕਹਿੰਦੀ ਏ ਕਿ ਕੱਟਿਆ ਤੇਰੇ ਪੈਰ ਤੇ ਇੱਕ ਕੀੜੇ ਨੇ, ਵੱਢਿਆ ਤੈਨੂੰ ਇੱਕ ਕੀੜੇ ਨੇ, ਤੇ ਤੂੰ ਦੇਖ ਕਿ ਧਰਤੀ ਤੇ ਕਿੰਨੇ ਹੀ ਕੀੜੇ ਮਰ ਗਏ ਨੇ, ਕਿੰਨਿਆਂ ਨੂੰ ਤੂੰ ਆਪਣੇ ਪੈਰਾਂ ਹੇਠ ਦੇ ਕੇ ਮਾਰ ਦਿੱਤਾ ਹੈ, ਮਸਲ ਦਿੱਤਾ ਹੈ, ਕੁਚਲ ਦਿੱਤਾ ਹੈ। ਕੱਟਿਆ ਤਾਂ ਸਿਰਫ ਤੈਨੂੰ ਇੱਕ ਕੀੜੇ ਨੇ ਵੱਢਿਆ ਸੀ, ਤੂੰ ਉਹਨੂੰ ਹੱਥ ਨਾਲ ਫੜਦਾ ਤੇ ਲਾਹ ਦਿੰਦਾ, ਤੂੰ ਦੂਜੇ ਕੀੜਿਆਂ ਨੂੰ ਕਿਉਂ ਮਾਰ ਦਿੱਤਾ? ਤੇ ਫਿਰ ਓਨੀ ਦੇਰ ਨੂੰ ਉਹ ਜਿਹੜੀ ਰੱਬ ਰੰਗੀ ਰੂਹ ਏ, ਉੱਥੋਂ ਤੁਰ ਪੈਂਦੀ ਏ। ਤੇ ਫਿਰ ਉਹ ਰੱਬ ਦੇ ਕੋਲੋਂ ਮਾਫੀਆਂ ਮੰਗਦਾ ਏ, ਕਹਿੰਦਾ ਏ ਕਿ ਮੈਂ ਬਹੁਤ ਹੀ ਗਲਤ ਕੀਤਾ ਕਿ ਇੰਨੇ ਕੀੜਿਆਂ ਨੂੰ ਮਾਰ ਦਿੱਤਾ, ਸ਼ਾਇਦ ਰੱਬ ਦੀ ਕੋਈ ਲੀਲਾ ਸੀ। ਫਿਰ ਨਾਲ ਹੀ ਉਹ ਕਹਿੰਦਾ ਏ ਕਿ ਇਸ ਸ੍ਰਿਸ਼ਟੀ ਨੂੰ ਰਚਣ ਵਾਲਾ ਉਹ ਪਰਮਾਤਮਾ ਏ, ਤੇ ਜਿਹਨੇ ਇਹ ਸ੍ਰਿਸ਼ਟੀ ਰਚੀ ਏ, ਉਹਨੂੰ ਸਭ ਪਤਾ ਏ ਕਿ ਇਸ ਸ੍ਰਿਸ਼ਟੀ ਨੂੰ ਕਿਵੇਂ ਚਲਾਉਣਾ ਹੈ। ਤਾਂ ਫਿਰ ਇਸ ਕਹਾਣੀ ਤੋਂ ਆਪਾਂ ਨੂੰ ਵੀ ਇਹੀ ਸੇਧ ਮਿਲਦੀ ਏ ਕਿ ਆਪਾਂ ਕਈ ਵਾਰ ਰੱਬ ਨੂੰ ਉਲਾਂਭੇ ਦੇਣ ਲੱਗ ਜਾਂਦੇ ਹਾਂ, ਤਾਅਨੇ ਦਿੰਦੇ ਹਾਂ ਕਿ ਤੂੰ ਆਹ ਗਲਤ ਕੀਤਾ, ਜੋ ਕਿ ਆਪਾਂ ਨੂੰ ਨਹੀਂ ਕਰਨਾ ਚਾਹੀਦਾ। ਜੇ ਰੱਬ ਨੇ ਸ੍ਰਿਸ਼ਟੀ ਰਚਾਈ ਏ, ਰਚੀ ਏ, ਤਾਂ ਇਸ ਨੂੰ ਕਿਵੇਂ ਚਲਾਉਣਾ ਹੈ, ਰੱਬ ਨੂੰ ਸਭ ਪਤਾ ਏ। ਰੱਬ ਸਾਰਿਆਂ ਦੇ ਕਰਮਾਂ ਦਾ ਹਿਸਾਬ ਕਿਤਾਬ ਕਰਦਾ ਏ। ਜੋ ਠੀਕ ਹੁੰਦਾ ਏ, ਉਹ ਉਹੀ ਕਰਦਾ ਏ। ਰੱਬ ਕਿਸੇ ਦੇ ਨਾਲ ਵੀ ਅਨਿਆਏ ਨਹੀਂ ਕਰਦਾ, ਉਹ ਨਿਆਂ ਹੀ ਕਰਦਾ ਹੈ। ਫਿਰ ਉਹ ਰੱਬ ਤੋਂ ਮਾਫੀਆਂ ਮੰਗਦਾ ਹੈ। ਸੋ ਇਸ ਕਹਾਣੀ ਤੋਂ ਆਪਾਂ ਨੂੰ ਵੀ ਇਹੀ ਸੇਧ ਮਿਲਦੀ ਹੈ ਕਿ ਆਪਾਂ ਨੂੰ ਕਦੇ ਵੀ ਇਹ, ਕਈ ਵਾਰ ਆਪਾਂ ਕੀ ਹੁੰਦਾ ਹੈ ਕਿ ਗਲਤੀ ਕਿਸੇ ਇੱਕ ਦੀ ਹੁੰਦੀ ਹੈ, ਦੋਸ਼ੀ ਕੋਈ ਇੱਕ ਹੁੰਦਾ ਹੈ, ਤੇ ਆਪਾਂ ਉੱਥੇ ਜਦੋਂ ਆਪਾਂ ਨੂੰ ਕਿਤੇ ਹੱਕ ਮਿਲਦਾ ਹੈ ਕਿ ਉਹਨਾਂ ਨੂੰ ਸਜ਼ਾ ਦੇਣ ਦਾ, ਤੇ ਆਪਾਂ ਕੀ ਕਰਦੇ ਹਾਂ ਕਿ ਉੱਥੇ ਕਈਆਂ ਨੂੰ ਨਾਜਾਇਜ਼ ਗਲਤ ਸਜ਼ਾ ਦੇ ਦਿੰਦੇ ਹਾਂ, ਜੋ ਕਿ ਆਪਣੇ ਲਈ ਠੀਕ ਨਹੀਂ ਆ।
ਰੱਬ ਜੋ ਮਰਜ਼ੀ ਕਰ ਸਕਦਾ ਹੈ, ਪਰ ਆਪਾਂ ਕਈ ਵਾਰਾਂ ਬਹੁਤ ਕੁਝ ਗਲਤ ਕਰ ਜਾਂਦੇ ਹਾਂ ਜੋ ਸਾਨੂੰ ਨਹੀਂ ਕਰਨਾ ਚਾਹੀਦਾ। ਸੋ ਇਸੇ ਦੇ ਨਾਲ ਹੀ ਆਪਣੀ ਜਿਹੜੀ ਅੱਜ ਦੀ ਕਹਾਣੀ ਹੈ, ਇੱਥੇ ਖਤਮ ਹੁੰਦੀ ਹੈ। ਆਪਾਂ ਫਿਰ ਤੋਂ ਤੁਹਾਡੇ ਨਾਲ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।